Hello ਜੀ, welcome back to our one more random vlog. ਅੱਜ ਸਾਡੇ ਨਾਲ ਹੈ ਸਾਡੇ ਸ਼ਹਿਰ ਦੀ ਜਾਨੀ ਮਾਨੀ ਸ਼ਖਸੀਅਤ, ਸ਼ਖਸੀਅਤ ਹੀ ਹੁੰਦੀ ਨਾ, ਨੀਰਜ ਠਾਕੁਰ। ਠਾਕੁਰ ਸਾਹਿਬ, ਬਹੁਤ ਬਹੁਤ ਵਧਾਈਆਂ ਨਵੀਂ ਗੱਡੀ ਦੀਆਂ। ਇਹ ਹੈ ਜੀ ਠਾਕੁਰ ਸਾਹਿਬ ਦੀ All new ਕਾਰ। ਕਿੱਦਾਂ ਦੀ ਲੱਗੀ? ਵਧੀਆ? ਕਮੈਂਟ ਕਰ ਦਿਓ ਥੱਲੇ ਜਿਹੜਾ ਹੋਰ ਕੋਈ ਵਰਟਸ ਲਵਲ ਹੈ, ਲਵਲ ਲਵਰ। ਆਹੋ ਉਹੀ गाइस, टंग स्लिप हो जाती है, माइंड नहीं करना। गाड़ी 9.3 की एवरेज दे रही है।
सुबह 3.5 की दे रही थी।
9.3। ਇਹ ਡਿਫੈਂਡਰ ਵਾਲੀ ਭਾਜੀ ਇਹ ਦੇ ਰਹੀ ਹੈ ਐਵਰੇਜ, ਤੇ ਤੁਸੀਂ ਡਿਫੈਂਡਰ ਲੈ ਲਓ।
ਮੈਂ ਲੈ ਲੈਣੀ 6 ਮਹੀਨੇ ਨੂੰ ਕਿਹਾ ਤੇ 6 ਮਹੀਨੇ ਨੂੰ ਬੁਕਿੰਗ ਕਰਾਣੀ, ਅਗਲੇ ਸਾਲ ਨੂੰ ਡਿਫੈਂਡਰ।
ਵਾਹ।
ਰੱਬ ਭਲਾ ਕਰੇ, ਏਦਾਂ ਹੀ ਕਾਰੋਬਾਰ ਚੱਲਦੇ ਰਹਿਣ, ਜਾਂਦੇ ਰਹੀਏ ਕੈਨੇਡਾ ਘੁੰਮਣ ਫਿਰਨ।
ਹਾਂ।
ਕੈਨੇਡਾ ਦੇ ਵੀ vlog ਆਣਗੇ ਹੁਣ, ਕੀ ਪਤਾ ਚੱਲ ਜੀਏ ਹੈਲੋਵੀਨ ਤੇ ਚੱਲ ਜੀਏ।
ਸੋ ਕੈਨੇਡਾ ਦਾ vlog ਆ ਰਿਹਾ ਹੈ, ਕਮਿੰਗ ਸੂਨ। ਕੁਝ ਸਰਪ੍ਰਾਈਜ਼ ਹੈਗਾ, ਨੀਰਜ ਜੀ ਇੱਕ ਵਾਰ ਫਿਰ ਪਲਾਨ ਕਰ ਰਹੇ ਆ ਕੈਨੇਡਾ ਆਉਣ ਦਾ। ਇਹ ਸਰਪ੍ਰਾਈਜ਼ ਆ, ਕਿਸੇ ਦਿਨ ਜਕਦਮ ਹੀ ਸਟੋਰੀ ਆ ਦੇਣੀ ਹੈ ਫਿਰ ਤੋਂ, bye bye India once again.
Bye ਜੀ, ਚਲੋ ਫੋਰ ਸਮ ਰੀਜ਼ਨ ਆਣਾ ਪਿਆ ਵਾਪਸ।
ਔਰ ਦੱਸਦੇ ਤੁਹਾਨੂੰ ਅੱਗੇ vlog ਚ। ਹਲੇ ਦੇਖੋ, ਹਲੇ ਤੇ ਅਸੀਂ ਮਲਕਪੁਰ ਹੀ ਪੁੱਜੇ, ਹਲੇ ਤੇ ਪੋਡਕਾਸਟ ਪੂਰਾ ਬਣਾਨੇ, ਹਲੇ ਪੋਡਕਾਸਟ।
ਪੋਡਕਾਸਟ ਸ਼ੂਟ ਕਰਦੇ ਯਾਰ, ਪੋਡਕਾਸਟ ਕਰਦੇ ਆਪਾਂ। Back to India.
ਦੇਖੋ ਵੀ ਟ੍ਰੈਫਿਕ ਜਾਮ ਬੜਾ ਲੱਗ ਗਿਆ ਅੱਜ।
ਭਾਜੀ
ਚੱਲੀ ਜਾਣ ਡਿਆ।
ਟਾਈਮ
ਭੱਲੇ ਖਾ ਲਈਏ ਪਹਿਲੇ, ਫਿਰ ਤੁਹਾਨੂੰ ਦੱਸਣੇ ਤੋਂ ਹੀ ਨਹੀਂ ना सस्पेंस में रहो आप सबके, नीरज ठाकुर कनाडा से वापस क्यों आए। ਸਪੈਸ਼ਲ ਲਖਨਪੁਰੀ ਭੱਲੇ ਖਾਨ, ਤਾਰਾ ਚਾਟ ਹਾਊਸ। ਐਕਸੀਡੈਂਟ ਹੋ ਗਏ। ਔਰ ਰਾਜ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਨਾ, ਤੁਹਾਨੂੰ ਭੱਲੇ ਖਾਣ ਦੇ ਬਾਅਦ ਤੋਂ ਸੁਣਾਉਂਦੇ ਆ।
ਥੋੜੀਆਂ ਸੱਟਾਂ ਸੁੱਟਾਂ ਵੱਜੀਆਂ ਡੂੰਘੀਆਂ।
ਡੂੰਗੀ, ਜ਼ਿਆਦਾ ਹੀ ਡੂੰਘੀਆਂ ਸੱਟਾਂ ਵੱਜ ਗਈਆਂ। ਅੰਡਰ ਟਨਲ ਆ ਗਈ ਸੀ। ਮੈਂ ਦੇਖਿਆ ਪਠਾਨਕੋਟ ਵੀ ਅੰਡਰ ਟਨਲ ਹੈਗੀਆਂ। ਜਿਵੇਂ ਹੱਥ ਅੜਦਾ ਥੋੜਾ ਸਾ ਵੈਸੇ। ਨੀਰਜ ਭਈਆ, हिंदी बोलना,
ਮੈਂ ਵੀ ਬੋਲਣਾ
हिंदी बोलना।
उसको बताया था हमने जो भी था उसका।
किसको? ਉੱਚੀ बोलो थोड़ा, वो कैप्चर नहीं करेगा।
भल्ले खाने हैं ना अभी,
जोर से बोलो ना।
मैं भल्ले खाने अभी तो वो देखते हैं क्या बनता है।
हाँ। ਕਿ ਜੇ ਕਿਸੇ ਨੇ ਕੋਈ ਕੋਲੈਬ ਪੇਡ ਪ੍ਰਮੋਸ਼ਨ ਕਰਾਣੀ ਤੇ ਨੀਰਜ ਜੀ ਹੈਗੇ।
ਆਨੰਦ ਡੈਨ ਵਾਲਾ ਹਿਸਾਬ ਕਿਤਾਬ
ਕਿਹੜਾ? ਉਹ ਨਹੀਂ ਨਹੀਂ, ਉਹ ਗੱਲ ਨਹੀਂ ਕਰਨੀ।
ਫੜ ਲਓ ਡੈਨ ਆ ਗਈ।
ਉਹ ਨਹੀਂ ਨਹੀਂ, ਉਹ ਵਾਲੀ ਗੱਲ ਨਹੀਂ ਕਰਨੀ। ਬਾਬਾ ਜਿੰਦਾਬਾਦ,
ਬਾਬਾ ਜੀ ਰੌਕਸ।
ਬਾਬਾ ਜੀ ਰੌਕਸ।
ਲਓ ਜੀ, ਹੱਥਾਂ 'ਚ ਵੜਨ ਲੱਗੇ ਜੇ।
ਲਓ ਜੀ, J&K ਦੀ ਹੱਦ 'ਚ।
ਓ ਹੋ ਹੋ,
ਯਾਰ ਇੱਕ ਚੀਜ਼ ਨਾ ਥੱਲੇ ਕਮੈਂਟ ਕਰ ਦਿਓ ਸਾਰੇ ਕਿ ਅਸੀਂ ਤੇ ਤਾਰਾ ਚਾਟ ਹਾਊਸ ਤੇ ਜਾਂਦੇ ਹਰ ਵਾਰੀ, ਤੁਸੀਂ Lakhanpur ਕਿਹਦੇ ਕੋਲ ਭੱਲੇ ਖਾਂਦੇ ਹੋ? ਹੋ ਸਕਦਾ ਅਗਲੀ ਵਾਰੀ ਉਹ ਟਰਾਈ ਕਰ ਲਈਏ ਆਪਾਂ, ਜੇ ਕਿਸੇ ਦੀ ਰਿਕਮੈਂਡੇਸ਼ਨ ਹੋਏ ਭਰਾ, ਜਿੱਦਾਂ ਸਾਡਾ ਸਪੈਸ਼ਲ ਹੈਗਾ ਤਾਰਾ।
ਆਪਾਂ
ਕੀ ਕੀ ਹੋ ਜੇ?
ਮੈਂ ਕਿਹਾ ਪਾਣੀ ਪਤਾ ਕਿੰਨਾ ਡੱਕਿਆ ਇਹਨਾਂ ਨੇ।
ਹਾਂ।
ਮੈਂ ਕਹਿੰਦਾ ਇੱਕ ਵਾਰ ਰਾਤੀ 10:30 ਵਜੇ ਬੁਲਟ ਤੇ ਆਏ ਭੱਲੇ ਖਾਣ।
ਅੱਛਾ।
ਸਰਦੀਆਂ 'ਚ। ਰਾਤੀ ਗਰਾਰੀ ਫਸ ਗਈ ਫਿਰ।
ਗਰਾਰੀ ਫਸ ਜਾਂਦੀ, ਤੈਨੂੰ ਪਤਾ ਹੀ ਆ।
ਫਿਰ
Welcome to Jammu and Kashmir.
आपका स्वागत।
आपका स्वागत है जम्मू एंड कश्मीर की
जम्मू की वादियों में lakhanpur के भल्ले। ਬੱਲੇ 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 ਬੱਲੇ, ਖੁਸ਼ ਅੱਜ ਬਾਬਾ ਜੀ, ਖੁਸ਼ ਅੱਜ, ਕੋਈ ਚੱਕਰ ਹੀ ਨਹੀਂ ਬਾਬਾ ਜੀ।
टोल बचाने के लिए। ਬੱਲੇ ਬੱਲੇ ਬੱਲੇ, ਅੱਜ ਰਸਤਾ ਖੁੱਲ੍ਹਾ ਹੀ ਹੈ, ਅੱਜ ਰਸਤਾ ਖੁੱਲ੍ਹਾ ਹੀ ਹੈ। ਤੇ ਇਹ ਜਿਹੜਾ ਯਾਰ ਪਿਛਲਾ ਰਸਤਾ ਨਾ ਟੋਲ ਦੇ, ਅਸੀਂ ਨਾ ਇਧਰੋਂ ਆ ਜਾਂਦੇ ਹੁੰਦੇ ਭੱਲੇ ਖਾਣ।
ਲਾਈਫ 'ਚ
ਥ੍ਰਿਲ ਵੀ ਹੋਣਾ ਚਾਹੀਦਾ ਤਾਂ ਉਹ ਥ੍ਰਿਲ ਵਾਲੀ ਵੀ ਗੱਲ ਹੈਗੀ।
100-150 ਦੀ ਕੀ ਗੱਲ ਆ ਯਾਰ, 1000 ਦਾ ਤੇਲ ਪਵਾਈਦਾ।
ਪਰ ਯਾਰ ਇਹ ਜਿਹੜਾ ਪਿਛਲਾ ਰਸਤਾ ਨਾ, ਇਹ ਮੈਂ ਦੱਸਦਾ ਕਿ ਕੋਈ ਹੈਚਬੈਕ ਜਾਂ ਸਿਡਾਨ ਗੱਡੀ ਹੈ ਨਾ, ਤਾਂ ਹੀ ਲੈ ਕੇ ਆਇਓ, ਤੇ ਆਪਣੀ ਆਪਣੀ ਜ਼ਿੰਮੇਵਾਰੀ ਦੇ।
ਹਾਂ।
ਤੇ ਜੇ ਕਿਸੇ ਕੋ ਭਰਾ ਉੱਚੀ ਗੱਡੀ ਹੈਗੀ, ਫੋਰਚੂਨਰ, ਇਨੋਵਾ, ਬਲੈਰੋ, ਸਕਾਰਪੀਓ, ਤੇ ਉਹ ਤੇ ਫਿਰ ਉਹਨਾਂ ਨੂੰ ਤੇ ਭਰਾ ਟੋਲ, ਉਹਨਾਂ ਨੂੰ ਟੋਲ ਕਟਾਣੇ ਪੈਣਾ।
ਸਕਾਰਪੀਓ
ਨਹੀਂ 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 ਨਿਕਲਦੀ, ਨਹੀਂ ਨਿਕਲਦੀ ਬ్రో, ਮੈਂ ਤੈਨੂੰ ਦਿਖਾਣਾ, ਨਹੀਂ ਨਿਕਲਦੀ।
ਨਿਕਲ ਜਾਂਦੀ ਯਾਰ।
ਗਾਇਜ਼ ਇਹ ਦੇਖੋ, ਇੱਥੋਂ ਸਿਰਫ ਸਿਡਾਨ ਜਾਂ ਹੈਚਬੈਕ ਹੀ ਨਿਕਲ ਸਕਦੀ, ਛੋਟੀ ਉੱਚੀ ਗੱਡੀ ਨਹੀਂ ਨਿਕਲਦੀ। ਤੇ ਜੇ ਕੋਈ ਟੋਲ ਦੇ ਪਿਛਲੇ ਰਸਤਿਓਂ ਆ ਗਿਆ ਤੇ ਉਹ ਇੱਥੇ ਫਸ ਜਾਏਗਾ ਯਾਰ ਆਪਣੀ ਉੱਚੀ ਗੱਡੀ ਲੈ ਕੇ। ਅਸੀਂ ਤੇ ਨਿਕਲ ਆਏ ਹਾਂ ਤੇ ਵਾਪਸੀ ਟਾਈਮ ਵੀ ਇੱਧਰ ਹੀ ਜਾਣਾ।
ਗੱਲ ਉਹ ਨਹੀਂ ਹੈ, ਗੱਲ ਉਹ ਨਹੀਂ ਹੈ ਪੈਸੇ ਦੀ, ਗੱਲ ਇਹ ਕਿ ਜੋ ਮਜ਼ਾ ਆਉਂਦਾ ਨਾ ਛੋਟੀ ਛੋਟੀ ਖੁਸ਼ੀ ਲੱਭਣ 'ਚ, ਉਹ ਮਜ਼ਾ ਵੱਖਰਾ।
ਥ੍ਰਿਲ, ਹਾਏ ਹਾਏ, ਤੇਰੀ ਛੋਟੀ ਛੋਟੀ ਖੁਸ਼ੀ।
ਇਹ ਜਿਵੇਂ ਅਬਦੁੱਲਾ
ਲਓ ਜੀ, ਬਸ ਇਹ ਹੈ ਕਿ ਉਧਰੋਂ ਤੁਸੀਂ ਨਿਕਲੋਗੇ ਤੇ ਅੱਗੇ ਤੁਹਾਨੂੰ ਫਾਟਕ ਬੰਦ ਮਿਲਣਾ।
ਅੱਗੇ
ਤੇ ਨੀਰਜ ਜੀ, ਸਾਡਾ ਪਹਿਲਾ ਸਵਾਲ,
ਜੀ।
ਤੁਸੀਂ ਸਾਰੀ ਗੱਡੀਆਂ ਛੱਡ ਕੇ ਵਰਟਸ ਹੀ ਕਿਉਂ ਚੁਣੀ?
German beauty,
German beauty, agreed.
build quality ਤੇ ਪਰਫਾਰਮੈਂਸ।
Build quality, ਹੋਰ? ਪਰਫਾਰਮੈਂਸ। ਕੈਂਟੀਨੋ ਵਾਲਾ ਕੰਮ ਵਧੀਆ ਹੈ। ਭਾ ਲੁਕ ਲੁਕ ਕੇ ਦਿਖਣ ਡਿਆ ਕਿ ਕਰਨ ਕੀ ਡੇਲਾ ਹੈ। ਭਾ ਆ ਜਾ ਤੂੰ ਵੀ vlog 'ਚ। ਹੈਲੋ, ਸ਼ਰਮਾ ਹੀ ਗਿਆ ਹੁਣ, ਪਹਿਲੇ ਦਿਖਣ ਡਿਆ ਸੀ, ਹੁਣ ਸ਼ਰਮਾ ਗਿਆ।
ਬੀਤੀ ਰਾਤ ਪੰਜਾਬ ਜੰਮੂ ਬਾਰਡਰ ਪਰ। ਹਾਂਜੀ,
ਮਰੀਜ਼ ਕਹਿੰਦਾ ਪਹਿਲੇ ਮੈਨੂੰ ਭੱਲੇ ਖਵਾਓ, ਫੇਰ ਹੀ ਜਾਣਾ।
ਤੈਨੂੰ ਕਹਿ ਤੇ ਰਿਹਾ, ਇੰਡੀਆ not for beginners.
ਐਂਬੂਲੈਂਸ 'ਚ ਭੱਲੇ ਖਾਣ ਆ ਗਏ ਤੇ ਉਹ ਕੱਢ ਲਾ।
ਇਹ ਦੋ ਪਲੇਟ ਕਰਨੀ ਹੈ ਨਾ?
ਲਓ ਗਾਇਸ, ਆ ਗਏ ਜੀ ਤਾਰਾ ਚਾਟ ਹਾਊਸ ਤੇ।
ਹਾਂਜੀ ਹਾਂਜੀ, ਇੱਦਾਂ ਕਰ ਦਿਓ, ਭੱਲੇ 'ਚ ਇਹ ਮਿਕਸ ਕਰ ਦਿਓ, ਇੱਕ ਇੱਕ ਮਤ ਬਣੀ।
ਚੈੱਕ ਕਰੋ, ਫਰੈਸ਼ ਭੱਲੇ ਬਣ ਰਹੇ, ਫਰੈਸ਼।
ਮਿਰਚੀ ਬੜੇ ਵੀ ਪਾ ਦਿਓ ਤੇ ਭੱਲੇ ਵੀ ਪਾ ਦਿਓ, ਅੱਧਾ ਕਰ ਦਿਓ, ਇਹਦਾ ਮਿਕਸਅਪ ਹੋ ਜਾਏਗਾ ਤਾਂ ਕਰਕੇ। ਇਹ ਭਾਜੀ ਸਿੰਗਲ ਕੇ ਰੋਡ
ਇਹ ਦੇਖੋ ਗਾਇਸ, ਫਰੈਸ਼ ਭੱਲੇ ਦੀ ਪਲੇਟ ਆ ਗਈ ਹੈ।
ਇਹ ਰੋਡ ਬਣਾ ਰਹੇ ਆ।
ਸੱਚ ਬਾਈ, ਕੀ ਰਿਵਿਊ ਆ?
ਆਹਾਂ,
ਇੱਕਦਮ ਗਰਮ ਖਾਸਾ ਹੀ
ਥੋੜਾ।
ਐਂਡ ਭੱਲਾ ਨੇ। ਤੁਹਾਨੂੰ ਖਾ ਕੇ ਦਿਖਾਣੇ।
ਨਹੀਂ ਪੀਣੀ ਚਾਹੀਦੀ, ਕਹਿੰਦੇ ਗੰਦੀ ਚੀਜ਼ ਆ। ਕਿਉਂ ਨਹੀਂ?
ਮੈਂ ਰੋਜ਼ 1 ਲੀਟਰ ਪੀਂਦਾ।
ਇਹ ਰਾਈ ਤੇ ਪੀਣਾ ਗੰਦੀ ਚੀਜ਼ ਆ। ਇੱਧਰੋਂ ਹੈਗਾ ਤੇ ਆ, ਉਹ ਪਾ ਗਿਆ, ਇੱਧਰੋਂ ਆ ਜਾ।
ਯਾਰ ਲੁੱਕ ਤੇਰੀ ਹੈ।
ਉਹ ਦੇਖੋ ਨਿਕਲ ਕੇ ਗਿਆ ਉਹਨੇ, ਭੱਜ ਗਏ ਲੋਕ। ਥੋੜੀ ਜਿਹੀ ਸਫਾਈ ਵਾਲਾ ਉਹ ਆ। ਚੱਲ ਦੇਖੀ ਆ, ਉਹ ਦੇਖ ਕੂੜਾ ਕੂੜੇਦਾਨ। ਅੱਜ ਯਾਰ ਕਟਿੰਗ ਨਹੀਂ ਕਰਾਈ, ਬਾਲ ਥੋੜੇ ਅਜੀਬ ਜਿਹੇ ਹੋ ਗਏ। ਉਹ ਭਾ ਪਾਣੀ ਡੋਲਤਾ ਹੀ। ਇਹ ਦੇਖੋ ਸ਼ਖਸੀਅਤ, ਪੱਲੇ ਪੈਕ ਕਰਾਏ, ਉੱਥੇ ਹੀ ਛੱਡ ਆਇਆ, ਗੱਡੀ 'ਚ ਬਹਿ ਕੇ ਰਿਹਾ ਆ ਕੇ ਰਮਾਨ ਨਾਲ। ਹੁਣ ਫੇਰ ਭੱਜਣ ਡਿਆ ਭੱਲੇ ਲੈਣ, ਭੱਲੇ ਉੱਥੇ ਹੀ ਛੱਡ ਆਏ ਜਨਾਬ। ਚਲੋ ਚਲੋ, ਬਹੁਤ ਗਰਮੀ ਆ ਬਈ ਬਾਹਰ, ਬਹੁਤ ਗਰਮੀ। ਥੋੜੀ ਦੇਰ ਗਏ ਭੱਲੇ ਖਾਣ, ਪਸੀਨੋ ਪਸੀਨ ਹੋ ਗਏ, ਪਸੀਨਾ ਆ ਗਿਆ ਇਹਦਾ। ਯਾਰ ਭੱਲੇ ਖਾ ਕੇ ਆ ਗਏ ਸੀ ਵਾਪਸ ਤੇ ਗੱਲਾਂ ਰਹਿ ਗਈਆਂ ਨੀਰਜ ਭਾਜੀ ਨਾਲ ਨਾ ਕੁਝ ਕਰਨ ਦੀਆਂ। ਨੀਰਜ ਜੀ, ਥੋੜਾ ਵਿਸਥਾਰ ਚ ਦੱਸੋ ਕਿ ਤੁਸੀਂ ਕੈਨੇਡਾ ਤੋਂ ਵਾਪਸ ਕਿਉਂ ਆਏ? ਬਹੁਤ ਜ਼ਿਆਦਾ ਲੋਕਾਂ ਨੂੰ ਸ਼ੰਕਾ ਹੈ, ਬੜਿਆਂ ਦਾ ਸਵਾਲ ਹੈ, ਦੱਸੋ ਥੋੜਾ।
ਸ਼ੰਕਾ ਸ਼ੁੰਕਾ ਤੇ ਕੋਈ ਨਹੀਂ ਹੈਗੀ, ਮੇਰਾ ਐਕਸੀਡੈਂਟ ਹੋ ਗਿਆ ਉੱਥੇ।
ਥੋੜੀ ਜ਼ੋਰ ਦੀ ਸੁਣਾਓ, ਸਾਰਿਆਂ ਨੂੰ ਲੋਕੀ ਸੁਣਨ।
ਮੈਂ ਮੇਰਾ ਐਕਸੀਡੈਂਟ ਹੋ ਗਿਆ ਉੱਥੇ।
ਹਾਂ, ਤੇ ਐਕਸੀਡੈਂਟ ਵਾਲੀਆਂ ਜਿਹੜੀਆਂ ਯਾਰ ਇਮੇਜਿਸ ਹੈਗੀਆਂ ਨਾ, ਜੇ ਕਿਸੇ ਨੂੰ ਸ਼ੱਕ ਸ਼ੁੱਕ ਹੈਗਾ, ਉਹ ਮੈਂ ਭਰਾ vlog 'ਚ ਐਡ ਕਰਦਾ, ਤੁਸੀਂ ਗੱਡੀ ਗੁੱਡੀ ਦੇਖ ਲਿਓ।
ਨਹੀਂ ਯਾਰ, ਉਹਦਾ ਐਕਸੀਡੈਂਟ ਹੋਇਆ, ਫਿਰ ਉਸ ਤੋਂ ਬਾਅਦ ਮੇਰੇ ਕਾਲਜ ਦੀ ਵੀ ਸੈਟਿੰਗ ਨਹੀਂ ਸੀ। ਮੇਰਾ ਮੋਢਾ ਲਿੰਗਾਮੈਂਟ ਹਿਲ ਗਿਆ ਨਾ ਮੋਢੇ ਦਾ, ਜ਼ੋਰ ਨਹੀਂ ਪੈਂਦਾ ਮੋਢੇ ਤੇ, ਉਹਦੇ ਕਾਰਨ ਫਿਰ ਥੋੜ੍ਹਾ ਹੋ ਗਿਆ।
ਅੱਛਾ, ਕੀ ਹੋਰ ਕੀ ਰੀਜ਼ਨ ਹੈ ਇਹੀ
ਕਾਲਜ ਦੀ ਸੈਟਲਮੈਂਟ ਨਹੀਂ ਸੀ ਸਹੀ ਮੇਰੇ।
ਕਿ ਕੋਲੇ ਵਧੀਆ ਨਹੀਂ ਮਿਲੇ?
ਕਾਲਜ ਵਧੀਆ ਮਤਲਬ ਠੀਕ ਸੀਗਾ, ਬਟ ਕਲਾਸਿਸ ਜ਼ਿਆਦਾ ਸੀਗੀਆਂ, ਪਲੱਸ ਇਮੋਸ਼ਨਲੀ ਮੈਂਟਲੀ ਵੀਕ ਸੀਗਾ ਮੈਂ ਉੱਥੇ ਕੁਝ ਰੀਜ਼ਨਸ ਕਾਰਨ ਤੇ ਪਰਸਨਲ ਰੀਜ਼ਨ।
ਬੰਦੇ ਕਿੱਦਾਂ ਦੇ ਉੱਥੇ ਲੋਕ?
ਬੰਦੇ ਯਾਰ, ਬੰਦੇ ਜਿੰਨੇ ਕੋ ਮੈਂ ਰਿਹਾ ਉਹਦੇ ਤੋਂ ਰੱਬੀ ਰੂਹਾਂ ਸੀਗੇ, ਬੜੀ ਵਧੀਆ ਘੈਂਟ ਬੰਦੇ ਸੀਗੇ।
ਹਾਂ,
ਤੇ ਬਾਕੀ ਤੇ ਚਲੋ ਕੀ ਬਾਕੀਆਂ ਨਾਲ ਕੀ ਮਿਲਣਾ ਵਰਤਣਾ ਰਿਹਾ, ਬਟ ਉਹਨਾਂ ਨੇ ਬੜਾ ਖਿਆਲ ਰੱਖਿਆ, ਬਹੁਤਾ ਪਿਆਰ ਦਿੱਤਾ ਉਹਨਾਂ ਨੇ।
ਵਧੀਆ। ਤੇ ਜਿਹੜੇ ਬੱਚੇ ਹੁਣ ਕੈਨੇਡਾ ਕਨੂਡਾ ਜਾ ਰਹੇ ਆ, ਉੱਥੇ ਤੇ ਕਹਿੰਦੇ ਕਿ ਹਾਲਾਤ ਬੜੇ ਮਾੜੇ, ਤੇ ਉਹਦੇ ਹੋ ਗਿਆ, ਥੋੜਾ ਚਾਨਣਾ ਪਾਓ, ਥੋੜਾ ਦੱਸੋ ਕੀ ਸੀਨ ਕੀ ਹੈਗਾ, ਉੱਚੀ ਬੋਲੋ ਥੋੜਾ।
ਬੇਵਕੂਫ ਬੇਵਕੂਫ ਹੈ ਜਿਹੜੀ ਜਨਤਾ ਜਾਣਦੀ ਹੈ।
ਕੌਣ? ਕਿਉਂ, ਕੀ ਚੱਕਰ, ਇੰਨਾ ਕੀ ਹੋ ਗਿਆ ਉਹਦੇ?
ਕੁਛ ਹੈ ਹੀ ਨਹੀਂ ਯਾਰ, ਤੈਨੂੰ ਪਤਾ ਜੇ ਬੇਫਾਲਤੂ ਕੋਈ ਮਤਲਬ ਉਹ ਨਹੀਂ ਹੈਗਾ ਆਪਣਾ ਸੋਰਸ ਆਫ ਇਨਕਮ ਪੱਕਾ ਹੈ ਨਹੀਂ। ਪੁਰਾਣੇ ਵਿਚਾਰੇ ਉੱਥੇ ਡਰ, ਉਹਨਾਂ ਨੂੰ ਜੋਬ ਸਿਕਿਉਰਿਟੀ ਨਹੀਂ ਦੇ ਲਈ ਕੋਈ ਸੀਟ ਥੋੜ੍ਹੀ ਛੱਡ ਕੇ ਬੈਠੇ ਕਿ ਹਾਂ ਵੀ ਆਓ ਤੇ ਤੁਸੀਂ ਸਾਡੀ ਸੀਟ ਮਾਰੋ। ਫੈਕਟ ਹੈ।
ਇਹ ਤੇ ਗੱਲ ਸਹੀ ਹੈ।
ਉਹ ਪੁਰਾਣੇ ਮਿੱਥ ਸੀਗੇ ਕਿ ਹਾਂ ਵੀ ਭਰਾ ਕੈਨੇਡਾ ਜਾਓ ਤੇ ਕੋਠੀਆਂ ਪੈ ਜਾਂਦੀਆਂ, ਹੁਣ ਨਹੀਂ ਕੁਛ ਆਪਣਾ ਪੂਰਾ ਨਹੀਂ ਹੁੰਦਾ ਉੱਥੇ।
ਤੇ ਜਿਹੜੇ ਬੱਚੇ ਰਹਿਣ ਦੇ ਆ, ਗੱਡੀਆਂ ਦੀਆਂ ਸਟੋਰੀਆਂ ਸਟੋਰੀਆਂ ਪਾਉਂਦੇ ਆ, ਉਹ
ਬਸ ਉਹ ਸ਼ਾਮੀ ਪਊਆ ਪੀ ਕੇ ਸੌਣ ਵਾਲੀ ਜਨਤਾ ਹੈਗੀ ਜਾਂ ਵੀਡ ਲਾ ਕੇ ਸੌਣ ਵਾਲੀ ਜਨਤਾ ਹੈਗੀ।
ਨਸ਼ਾ ਬੜਾ ਕਹਿੰਦੇ ਕੈਨੇਡਾ ਦਾ।
ਬਹੁਤ ਜ਼ਿਆਦਾ।
ਕੀ?
ਸੁੱਕਾ ਨਸ਼ਾ ਬਹੁਤ ਆ, ਵੀਡ ਬਹੁਤ ਆ ਨਾ ਉੱਥੇ।
ਅੱਛਾ, ਲੀਗਲ ਹੈ?
ਵੀਡ ਤੂੰ ਕੈਰੀ ਕਰ ਸਕਦਾ, ਲੈ ਕੇ ਤੂੰ ਪੀ ਖਾ ਕੇ ਤੂੰ ਜੋ ਮਰਜ਼ੀ ਕਰ।
ਨਸ਼ਾ ਨੁਸ਼ਾ ਬੜਾ, ਨਾਲ ਬੱਚੇ ਬੜੇ ਖਰਾਬ ਹੋ ਗਏ, ਕੁੜੀਆਂ ਮੁੰਡੇ ਹਨਾ, ਮਾਹੌਲ ਬਹੁਤ ਖਰਾਬ ਹੋ ਗਿਆ।
ਬਹੁਤ ਜ਼ਿਆਦਾ, ਬਹੁਤ ਕਹਿਰ ਪਾਇਆ, ਬਹੁਤਾ ਜ਼ਿਆਦਾ ਖਰਾਬ ਹੋ ਗਿਆ ਮਾਹੌਲ। ਆਪਣੇ ਵਾਲਿਆਂ ਨੇ ਵੀ ਜ਼ਰਾ, ਚਲੋ ਠੀਕ ਹੈ, ਕਈ ਬਹੁਤ ਮਿਹਨਤੀ ਆਪਣੇ, ਠੀਕ ਹੈ, ਕੋਈ ਟੈਨਸ਼ਨ ਨਾ ਜਾਵੇ, ਪਰ ਕਈ ਹੈਗਾ ਜਿਹਨਾਂ ਨੂੰ ਪਤਾ ਕਿ ਮਾਂ ਪਿਓ ਹੈ ਨਹੀਂ ਉੱਥੇ, ਚੰਗਾ ਖਰੂਦ ਪਾਇਆ ਉਹਨਾਂ ਨੇ ਹਰ ਇੱਕ ਚੀਜ਼ ਨੂੰ ਲੈ ਕੇ, ਅਤੇ ਉਹ ਚੰਗਾ ਖਰੂਦ ਪਾਇਆ ਉਸ ਚੀਜ਼ ਨੂੰ ਲੈ ਕੇ। ਚਲੋ ਠੀਕ ਹੈ, ਆਪਣਾ ਆਪਣਾ ਹੈਗਾ। ਕਈਆਂ ਨੇ ਚਲੋ ਠੀਕ ਹੈ, ਸਾਡਾ ਵੀ ਹੈਗਾ, ਬਟ ਮੇਰਾ ਕੁਛ ਜ਼ਿਆਦਾ ਹੀ ਕੁਛ ਉਲਝ ਗਿਆ ਸੀ ਕੰਮ, ਫਿਜ਼ੀਕਲੀ ਵੀ ਬੋਡੀ ਨਹੀਂ ਸਹੀ, ਠੀਕ ਹੈ, ਬਾਕੀ ਮੈਂਟਲੀ ਤਾਂ ਮਤਲਬ ਜਿੰਨਾ ਮਰਜ਼ੀ ਹੋ ਜਾਏ, ਜੋ ਮਰਜ਼ੀ ਹੋਏ, ਮੈਂ ਬੰਦਾ ਇੱਕ ਇਮੋਸ਼ਨਲੀ ਮੈਂਟਲੀ ਵੀਕ ਸੀਗਾ।
ਉੱਚੀ ਉਹਦੇ।
ਕੁਝ ਰੀਜ਼ਨ ਸੀਗੇ ਜਿਹੜਾ ਮੈਂ ਕੈਨੇਡਾ ਛੱਡਿਆ, ਮਤਲਬ ਇੰਡੀਆ ਛੱਡਿਆ ਸੀਗਾ ਕਿਸੇ ਰੀਜ਼ਨ ਕਾਰਨ। ਫਿਰ ਉਹੀ ਚੀਜ਼ਾਂ ਕੈਨੇਡਾ ਜਾ ਕੇ ਤੰਗ ਕਰਨ ਲੱਗ ਪਈਆਂ ਅਤੇ ਉਸ ਟਾਈਮ ਫਿਰ back to home, back to with parents.
ਅੱਛਾ।
Social media ਜ਼ਿੰਦਗੀ ਆ ਉੱਥੇ, ਜਿਹੜੇ ਖਿਆਲੀ ਪਲਾਓ ਬਣਾਏ ਲੋਕਾਂ ਨੇ, ਮਸਟੈਂਗਾ ਮਸਟੂੰਗਾ ਇੱਦਾਂ ਹੀ ਬਸ ਤੁਹਾਨੂੰ ਕਹਿਣ 'ਤੇ ਰਹਿਣਾ।
ਹਾਂ,
ਮਸਟੈਂਗਾ ਪਿੱਛੇ ਰਾਤੀ ਜਿਹੜੇ ਸਰਾਣੇ ਥੱਲੇ ਦੇ ਦੇ ਰੋਂਦੇ ਆ ਮੂੰਹ, ਉਹ ਕਿਵੇਂ ਕੋਈ ਨਹੀਂ ਦੱਸਦਾ।
ਉਹਦੇ ਹੈਗਾ।
ਇੱਕ 15 ਸੈਕਿੰਡ ਦੀ ਸਟੋਰੀ ਡਿਫਾਈਨ ਨਹੀਂ ਕਰਦੀ ਹਰ ਚੀਜ਼, ਇਹ ਚੀਜ਼ ਨੂੰ ਲੈ ਕੇ ਹਾਂ ਵੀ ਜੋ ਵੀ ਹੈ, ਮਤਲਬ ਸ਼ੋਅ ਆਫ ਦੀ ਜ਼ਿੰਦਗੀ ਜ਼ਿਆਦਾ ਜੀ ਉੱਥੇ।
ਹਾਂ, ਉਹ ਤੇ ਇਹ ਕਹਿੰਦੇ ਲੋਕ ਜਿਹੜੇ ਇੱਥੋਂ ਜਾਂਦੇ ਕਈ ਬਦਲ ਜਾਂਦੇ ਉੱਥੇ ਜਾ ਕੇ।
ਬਾਕੀ ਭਰਾ ਫੈਕਟ ਬਥੇਰੇ ਦੇਖੇ ਮੈਂ ਜਿੰਨਾ ਖੂਨ ਸਫੇਦ ਹੋਇਆ।
ਖੂਨ ਹੀ ਸਫੇਦ ਹੋ ਜਾਂਦਾ।
ਸਾਡੇ ਕੁਝ ਆਪਣੇ ਬੜੇ ਖਾਸ ਜਿੰਦਾ ਆਪਾਂ ਬੜਾ ਕੁਛ ਬੜਾ ਦਿਲੋਂ ਕੀਤਾ, ਉਹ ਜਨਤਾ ਬਦਲ ਗਈ ਜਾ ਕੇ ਅਤੇ ਲੋਕੀ ਆਪਣੇ ਦੂਰ ਦੀ
ਹਾਂ ਹਾਂ, ਸਹੀ। ਨਹੀਂ, ਮਤਲਬ ਕਿ ਮੋਟਾ ਮੋਟਾ ਹੁਣ ਕਹਿਣ ਦਾ ਇਹੀ ਮਤਲਬ ਹੈ ਕਿ ਕੈਨੇਡਾ ਜਾਣਾ ਬੇਕਾਰ ਹੈਗਾ।
ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ ਯਾਰ। ਉਹ ਬੜਿਆਂ ਦੇ ਬੜੇ ਗਰੀਬਾਂ ਦੇ ਘਰ ਪਏ, ਬੜਿਆਂ ਦੇ ਚੂੜੇ ਡਸਟਬਿਨਾਂ 'ਚ ਦੇਖੇ ਮੈਂ ਦਿੱਲੀ ਏਅਰਪੋਰਟ 'ਤੇ।
ਨਹੀਂ ਯਾਰ।
ਆਹੋ, ਬੜਿਆਂ ਦੇ ਡਸਟਬਿਨ 'ਚ ਦੇਖੇ। ਕੀ ਗੱਲਾਂ ਕਰਦਾ ਤੂੰ ਜ਼ਿਆਦਾ। ਪਤਾ ਕੀ ਗੱਲ ਆ, ਜਿਹੜੇ ਵਿਆਹੇ ਵਗੈਰੇ ਵਾਲੇ ਮਹਿਕਮੇ ਹੈਗੇ ਨਾ, ਇਹ ਵਿਚਾਰੇ ਕੀ ਕਰਦੇ, ਮੁੰਡੇ ਹੋਏ ਮੁੰਡਿਆਂ ਨੂੰ ਦੇਖਦੇ ਆ ਕਿ ਹਾਂ ਵੀ ਕਿਸੇ ਚੀਜ਼ ਨੂੰ ਲੈ ਕੇ ਕਿ ਹਾਂ ਵੀ ਇੱਦਾਂ ਦਾ ਚੱਕਰ ਹੈਗਾ, ਵਿਆਹ ਵਿਊ ਕਰ ਲੈਂਦੇ ਆ ਉੱਥੇ ਫਿਰ।
ਆਹ ਵਿਆਹ ਵਿਊ ਕਰ ਲੈਂਦੇ ਤੇ ਕੁੜੀਆਂ ਚੂੜਾ ਲਾ ਕੇ ਏਅਰਪੋਰਟ ਤੇ ਸੁੱਟ ਜਾਂਦੇ।
ਹਾਂ, ਬੜੇ ਦੇਖੇ ਸੀ ਬੱਚੇ ਬਥੇਰੀਆਂ, ਮੈਂ ਨਹੀਂ ਕਹਿੰਦਾ, ਬਥੇਰੀਆਂ ਹੋਰ ਵੀਡੀਓਜ਼ ਵੀ ਹੈਗੀ, ਦੇਖ ਤੂੰ। ਜਿਹੜੇ ਕਹਿੰਦੇ ਨੇ ਕਿ ਹਾਂ ਵੀ ਇੱਦਾਂ ਦਾ ਚੱਕਰ ਹੈਗਾ ਅਤੇ ਮੈਂ ਆਪਾਂ ਬੜਾ ਕੁਛ ਦੇਖਿਆ ਕਿ ਅੱਜ ਕੱਲ੍ਹ ਵਿਆਹ ਦੇ ਉਹ ਜਿਹੜਾ ਇਹ ਜਿਹੜੇ ਕਈ ਜਿਹੜੇ ਸਪਾਊਸ ਸਪੂਸ ਵਾਲੇ ਆ, ਮੈਂ ਹਰ ਇੱਕ ਨੂੰ ਗਲਤ ਨਹੀਂ ਕਹਿੰਦਾ, ਬਹੁਤ ਵਧੀਆ ਲੋਕ ਵੀ ਹੈਗੇ ਜਿਹੜੇ ਨਿਭਾਉਂਦੇ ਆ, ਪਰ ਕਈ ਮੋਸਟਲੀ ਦੇਖਿਆ ਕਿ ਹਾਂ ਵੀ
ਅੱਛਾ। ਮੋਸਟਲੀ ਖੂਨ ਸਫੇਦ ਹੋ ਜਾਂਦਾ ਜਹਾਜ਼ ਚੜ੍ਹਦੇ।
ਖੂਨ ਜਹਾਜ਼ ਚੜ੍ਹਦੇ ਖੂਨ ਸਫੇਦ, ਤੂੰ ਕੌਣ ਮੈਂ ਕੌਣ।
ਇਹੀ ਸਲਾਹ ਹੈ ਕਿ ਕੈਨੇਡਾ ਕੋਈ ਨਾ ਜਾਏ।
ਨਹੀਂ, ਕੈਨੇਡਾ ਕੀ ਯਾਰ, ਅਬਰੋਡ ਤੇ ਹੁਣ ਸਾਰੀ ਜਗ੍ਹਾ ਆਲ ਓਵਰ। ਹੁਣ ਮੇਰਾ ਫਰੈਂਡ ਆ ਕਾਟਰ ਦਾ ਭਰਾ ਹੀ ਆਪਣਾ, ਦੇਖ ਲਓ, ਉੱਥੇ ਉਹ ਵੀ ਕਹਿੰਦਾ ਓਵਰ ਕਰਾਊਡਡ ਹੋ ਗਿਆ ਉੱਥੇ, ਠੀਕ ਹੈ।
ਹਾਂ, ਜਰਮਨੀ ਜਰਮਨੀ ਆ।
ਜਰਮਨੀ ਓਵਰ ਕਰਾਊਡਡ ਹੋ ਗਿਆ, ਇੰਗਲੈਂਡ ਓਵਰ ਕਰਾਊਡਡ ਹੋ ਗਿਆ। ਮੇਰਾ ਨੇਬਰ ਗਿਆ, ਠੀਕ ਹੈ, ਉਹ ਵੀ ਕਹਿੰਦਾ ਓਵਰ ਕਰਾਊਡਡ ਹੋ ਗਿਆ।
ਹਾਂ,
ਆਲ ਓਵਰ ਹਰ ਇੱਕ ਜਗ੍ਹਾ ਓਵਰ ਕਰਾਊਡਡ ਹੋ ਗਿਆ, ਠੀਕ ਹੈ। ਜੇ ਤੁਹਾਡਾ ਬਿਲਕੁਲ ਸਿੱਕਾ ਘੈਂਟ ਹੈਗਾ, ਬੜਾ ਘੈਂਟ ਸੀ,
ਆਹ ਜੇ ਤੁਹਾਡੇ ਲਿੰਕ ਬਾਹਰ ਵਧੀਆ ਹੈ ਨਾ, ਤੁਹਾਡੀ ਪੂਰੀ ਸੈਟਲਮੈਂਟ ਪ੍ਰੋਪਰ ਹੈਗੀ, ਤੁਸੀਂ ਤਾਂ ਹੀ ਜਾਓ, ਤੇ ਇੱਦਾਂ ਦੇ ਯਾਰ ਕੋਈ ਸੈਂਸ ਨਹੀਂ ਜਾਣ ਦੀ ਹੁਣ।
ਫਿਰ ਕੋਈ ਸੈਂਸ ਹੀ ਨਹੀਂ ਆਉਂਦੀ। ਬੇਫਾਲਤੂ ਤੇ ਫਿਰ ਜੂਆ ਹੀ ਖੇਡਦੇ ਤੁਸੀਂ ਆਪਣੇ ਆਪ ਨਾਲ, ਲੱਗਿਆ ਲੱਗਿਆ, ਨਹੀਂ ਤੇ ਨਹੀਂ ਲੱਗਿਆ।
ਸਹੀ ਹੈ।
ਚਲੋ ਜ਼ਿਆਦਾ ਸੀਰੀਅਸ ਹੋ ਗਿਆ vlog। ਤੇ ਬਾਅਦ ਜੀ ਪੁੱਜ ਗਏ ਆ ਪਠਾਨਕੋਟ, ਘਰ ਆ ਗਿਆ ਬਸ ਵਾਪਸ।
ਬਾਕੀ ਪੋਡਕਾਸਟ ਬਣਾਵਾਂਗੇ ਕਿਸੇ ਦਿਨ ਬਹਿ ਕੇ।
ਬਾਕੀ ਕਿਸੇ ਦਿਨ ਬਹਿ ਕੇ ਨਾ, ਜੇ ਕਿਸੇ ਨੇ ਜ਼ਿਆਦਾ ਡੀਪ ਚ ਜਾਣਨਾ ਕੈਨੇਡਾ ਬਾਰੇ ਤੇ ਥੱਲੇ ਕਮੈਂਟ ਕਰ ਦਿਓ। ਤੇ ਅਸੀਂ
ਜੇ ਸਾਡੀ ਮੇਰੀ ਹਿਸਟਰੀ ਚਾਨਣਾ ਜ਼ਿਆਦਾ ਪਾਣੀ ਹੈ ਮੇਰੀ ਕਿਸੇ ਦੇ, ਤੇ ਫਿਰ ਤੇ ਪੋਡਕਾਸਟ।
ਕਿ 2 ਮਹੀਨੇ ਨਹੀਂ ਰਹੇ ਨੇ ਉੱਥੇ ਕਿੱਦਾਂ ਕੱਟੇ ਆ। ਜੇ ਜ਼ਿਆਦਾ ਹੀ ਇੰਟਰਸਟ ਹੈਗਾ ਤੇ ਥੱਲੇ।
ਕੈਨੇਡਾ ਕੀ ਕਹਾਣੀ ਨੀਰਜ ਕੀ ਜ਼ੁਬਾਨੀ।
ਹਾਂ ਬਸ ਅਗਲੇ ਪੋਡਕਾਸਟ ਜੇ ਅਸੀਂ ਕਰਤਾ ਨਾ ਤੇ ਇਹੀ ਟਾਈਟਲ ਪੈਣਾ ਉਹਦਾ, ਕੈਨੇਡਾ ਕੀ ਕਹਾਣੀ ਨੀਰਜ ਕੀ ਜ਼ੁਬਾਨੀ।
ਬੜੇ ਘਾਟੇ ਵਾਧੇ ਸਹੀ ਆ ਉੱਥੇ।
ਸਭ ਦੱਸਾਂਗੇ ਖੁੱਲ ਕੇ, ਡਿਟੇਲ 'ਚ ਗੱਲ ਕਰਾਂਗੇ। ਤੇ ਜੇ ਤੇ ਉਹ ਪੋਡਕਾਸਟ ਚਾਹੀਦਾ ਵਧੀਆ ਤੇ ਥੱਲੇ ਕਮੈਂਟ ਮਾਰ ਦਿਓ, ਤੇ ਨਹੀਂ ਤੇ ਠੀਕ ਹੈ, ਇੱਦਾਂ ਹੀ random vlog ਆਉਂਦੇ ਹੁੰਦੇ ਰਹਿਣੇ ਆ।
ਬਥੇਰੇ ਬਥੇਰੇ ਬਥੇਰੇ।
ਤੇ ਇਹ ਘਰੋਂ ਘਰ। ਤੇ ਜੇ vlog ਵਧੀਆ ਲੱਗਿਆ Like Share Comment ਕਰ ਦਿਓ। ਤੇ ਮਿਲਦੇ ਆ ਕਿਸੇ ਅਨਦਰ random vlog 'ਚ। ਜੇ ਪੋਡਕਾਸਟ ਕਰਨਾ ਤੇ ਥੱਲੇ ਕਮੈਂਟ ਮਾਰ ਦਿਓ। ਉਦੋਂ ਤੱਕ ਲਈ ਚਲੋ ਠੀਕ ਆ, ਬਾਏ ਬਾਏ। ਬੜਾ ਹੋ ਗਿਆ ਕਿਉਂ ਬਾਊ? ਚਲੋ ਓਕੇ ਜੀ।